आगे आने वाले दिन में होशियारपुर में भारी बहुमत से भारतीय जनता पार्टी को जिताएंगे।
लेकिन vijay sampla जी की चुप्पी लगातार बरकरार है, आज बोलेंगे कि आपके साथ हैं?
ਲਾਇਲਟੀ ਸੀ ਮੇਰੀ, ਉਹ ਲਾਇਬਿਲਟੀ ਬਣ ਗਈ, ਕਿਉਂਕਿ ਜਿਹੜੇ ਮੇਰੇ ਵਿਰੋਧੀ ਗਰੁੱਪ ਆ, ਉਹ ਲੋਕਾਂ ਦੇ ਵਿੱਚ ਅਫਵਾਹਾਂ ਹੱਲੇ ਵੀ ਉਡਾ ਰਹੇ ਨੇ ਕਿ ਅਗਰ ਮੇਰੇ ਤੇ ਕੋਈ ਚਾਰਜਸ ਹੈਗਾ ਤੇ ਮੈਨੂੰ ਬਖਸ਼ਿਓ ਨਾ, ਮੇਰੇ ਤੇ FIR ਕਰਕੇ, ਮੇਰੇ ਤੇ ਕਾਰਵਾਈ ਕਰਕੇ ਮੈਨੂੰ ਜੇਲ੍ਹ 'ਚ ਭੇਜ ਦਿਓ।
पंजाब में चुनाव की तैयारी के लिए हम सब लोग दौरा कर रहे हैं। आज होशियारपुर लोकसभा सीट के लिए यहाँ बैठक है और होशियारपुर आए हैं तो स्वाभाविक हमारे सांपला जी बहुत पुराने कार्यकर्ता है, प्रदेश पुराने अध्यक्ष भी रह चुके हैं और उनके घर पे चाय नाश्ता के लिए उन्होंने बुलाया था। काफ़ी कार्यकर्ता को भी यहाँ मिलने का सौभाग्य मिला और सबके साथ बातचीत सबकी सुनी है और चुनाव में सब आगे आने वाले दिन में होशियारपुर में भारी बहुमत से भारतीय जनता पार्टी को जिताएंगे, ऐसी बात है।
सर, पहले भी यहाँ पे जाखड़ जी आए थे, थोड़ी vijay sampla जी की कह रहे थे कि नाराजगी चल रही है, लेकिन vijay sampla जी की चुप्पी लगातार बरकरार है, आज बोलेंगे कि आपके साथ है?
देखिए, कोई नाराजगी नहीं है। सांपला जी भारतीय जनता पार्टी के ऐसे सनिष्ठ कार्यकर्ता है कि कोई पार्टी का नुकसान हो या पार्टी के लिए चुनाव में उन्होंने कोई ऐसी मन की भावना भी नहीं है और भारतीय जनता पार्टी का ही काम करेंगे, उसमें कोई सवाल ही नहीं है।
भारतीय जनता पार्टी के जितने भी उम्मीदवार आपने घोषित किए हैं, उनका विरोध हो रहा है किसानों की तरफ से। जाखड़ साहब ने उनको एक बैठने का बोला था कि बैठ के बात करेंगे इकट्ठे, लेकिन वहाँ पे bjp का कोई भी आगू पहुंचा नहीं।
वो तो मुझे पता नहीं कल
तो आज सांपला जी बोलेंगे कि नाराजगी नहीं है कोई?
वो तो सांपला जी
ਜੋ ਕੁਝ ਦਿੱਤਾ ਸੀ ਪਾਰਟੀ ਨੇ, ਔਰ ਪਾਰਟੀ ਨੇ ਕਿਹਾ ਕਿ ਅਸਤੀਫਾ ਦੇ ਦਿਓ, ਅਸੀਂ ਤੁਹਾਡੀਆਂ ਸੇਵਾਵਾਂ ਸੰਗਠਨ 'ਚ ਲੈਣਾ ਚਾਹੁੰਦੇ ਹਾਂ। ਅਸੀਂ ਇੱਕ ਮਿੰਟ ਨਹੀਂ ਲਾਇਆ, ਅਸੀਂ ਦੇ ਦਿੱਤਾ। ਅੱਜ ਸਵਾਲ ਇਹ ਹੈ ਕਿ ਉਹੀ ਲਾਇਬਿਲਟੀ, ਜਿਹੜੀ ਲਾਇਲਟੀ ਸੀ ਮੇਰੀ, ਉਹ ਲਾਇਬਿਲਟੀ ਬਣ ਗਈ, ਉਹ ਅਭਿਸ਼ਾਪ ਬਣ ਗਿਆ ਤੇ ਲੋਕਾਂ ਦੇ ਮਨਾਂ 'ਚ ਆ ਗਿਆ ਕਿ ਮੈਨੂੰ ਅਗਰ ਕਿਤੇ ਹਟਾਇਆ, ਜੇ ਮੈਨੂੰ ਟਿਕਟ ਮਿਲ ਜਾਂਦੀ ਤੇ ਗੱਲਾਂ ਦਾ ਜਵਾਬ ਮਿਲ ਜਾਣਾ ਸੀ। ਪਰ ਉਹ ਅੱਜ ਜਿਹੜੀਆਂ ਚਰਚਾਵਾਂ ਹੋਰ ਮੈਂ ਪੈ ਗਈਆਂ, ਕਿਉਂਕਿ ਜਿਹੜੇ ਮੇਰੇ ਵਿਰੋਧੀ ਗਰੁੱਪ ਆ, ਉਹ ਲੋਕਾਂ ਦੇ ਵਿੱਚ ਅਫਵਾਹਾਂ ਹੱਲੇ ਵੀ ਉਡਾ ਰਹੇ ਨੇ ਕਿ ਮੈਂ ਬਹੁਤ ਵੱਡਾ ਕੋਈ ਕਰਪਸ਼ਨ ਕੀਤੀ ਆ, ਜਿਹਦੀ ਸਰਕਾਰ, ਕਿਉਂਕਿ ਕਈਆਂ ਦੇ ਵੱਲੋਂ ਮੇਰੇ ਤੇ ਮਹਿਲਾਵਾਂ ਦਾ ਵੀ ਚਾਰਜ ਲਗਾਇਆ ਗਿਆ, ਕਈਆਂ ਵੱਲੋਂ ਮੇਰੇ ਤੇ ਪੈਸਿਆਂ ਦੇ ਚਾਰਜ ਲਗਾਏ ਗਏ। ਮੈਂ ਅੱਜ ਉਹਨਾਂ ਨੂੰ ਕਿਹਾ ਆ ਕਿ ਅਗਰ ਮੇਰੇ ਤੇ ਕੋਈ ਚਾਰਜਸ ਹੈਗਾ ਤੇ ਮੈਨੂੰ ਬਖਸ਼ਿਓ ਨਾ, ਮੇਰੇ ਤੇ FIR ਕਰਕੇ, ਮੇਰੇ ਤੇ ਕਾਰਵਾਈ ਕਰਕੇ ਮੈਨੂੰ ਜੇਲ੍ਹ 'ਚ ਭੇਜ ਦਿਓ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਕੋਈ ਵੀ ਮੇਰੇ ਤੇ FIR ਨਹੀਂ ਹੋਈ। ਰਾਜਨੀਤਿਕ ਤੌਰ ਤੇ ਮੇਰੇ ਤੇ FIR ਬੜੀਆਂ ਧਰਨੇ ਪ੍ਰਦਰਸ਼ਨਾਂ 'ਚ ਹੋਈਆਂ, ਪਰ ਨਿੱਜੀ ਜ਼ਿੰਦਗੀ 'ਚ ਨਹੀਂ ਹੋਈ। ਪਰ ਜੇ ਤਾਂ ਮੈਂ ਕਰਪਸ਼ਨ ਕੀਤੀ ਹੈ ਤਾਂ ਮੈਨੂੰ ਸਜ਼ਾ ਦੇਣ ਦੇ ਤੁਸੀਂ ਭਾਗੀਦਾਰ ਹੋ, ਤਾਂ ਮੈਨੂੰ ਬਖਸ਼ਿਓ ਨਾ।
ਔਰ ਜੇ ਮੈਂ ਕਰਪਸ਼ਨ ਨਹੀਂ ਕੀਤੀ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਕਲੀਅਰ ਕਰੋ, ਔਰ ਜਿਹੜਿਆਂ ਨੇ ਮੇਰੇ ਲਈ ਅਫਵਾਹਾਂ ਉਡਾਈਆਂ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ, ਔਰ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਨਾਲ ਧੋਖੇ ਕੀਤੇ ਆ ਉਹਨਾਂ ਦੇ ਉੱਤੇ ਵੀ ਕੀ ਤੁਸੀਂ ਕਾਰਵਾਈ ਕਰਦੇ ਆ, ਕੀ ਉਹਨਾਂ ਨੂੰ ਬੜਾਵਾ ਦਿੰਦੇ ਆ, ਤੇ ਜੇ ਬੜਾਵਾ ਦਿੰਦੇ ਤਾਂ ਫਿਰ ਸਾਨੂੰ ਕੀ ਪ੍ਰੇਰਣਾ ਦਿੰਦੇ ਆ? ਐਸੇ ਸਾਰੇ ਸਵਾਲ ਕੀਤੇ ਆ ਜਿਹੜੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ, ਹੋਰ ਵੀ ਬਹੁਤ ਸਾਰੇ ਸਵਾਲ ਸੀ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ।
ਅੱਜ ਦੀ ਮੀਟਿੰਗ ਦਾ ਕੀ ਨਤੀਜਾ ਨਿਕਲਿਆ? ਕਿਉਂਕਿ ਦੂਸਰੀ ਵਾਰ ਮੀਟਿੰਗ ਹੋਈ ਤੁਹਾਡੀ ਜਾਖੜ ਸਾਹਿਬ, ਅੱਜ ਕੀ ਦੀ ਮੀਟਿੰਗ
ਨਾਰਾਜ਼ਗੀ ਦੂਰ ਹੋ ਗਈ।
ਦੇਖਿਏ, ਮੈਂ ਤੁਹਾਨੂੰ ਪਹਿਲਾਂ ਕਿਹਾ, ਪਹਿਲੇ ਦਿਨ ਹੀ ਕਲੀਅਰ ਹੋ ਗਿਆ ਸੀ ਕਿ ਅਸੀਂ ਕਿਸੇ ਵੀ ਪਾਰਟੀ 'ਚ ਨਹੀਂ ਜਾ ਰਹੇ, ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹਾਂ, ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਰਹਾਂਗੇ।
ਦੇਖੀ?
ਠੀਕ ਹੈ, ਜਿੱਥੇ ਤੱਕ ਮੈਂ ਉਹ ਤੁਹਾਨੂੰ ਦੱਸ ਦਿੱਤਾ ਕਿ ਮੈਂ ਉਹਨਾਂ ਚੀਜ਼ਾਂ ਦੀ ਸਫਾਈ ਮੰਗੀ ਹੈ, ਕਿਉਂਕਿ ਜਿਹਦੇ ਤੇ ਮੇਰੇ ਤੇ ਚਾਰਜ ਲੱਗੇ, ਘੱਟੋ ਘੱਟ ਮੈਂ ਪਾਕ ਸਾਫ ਹਾਂ ਤਾਂ ਮੈਨੂੰ ਪਾਰਟੀ ਦੇ ਲਈ ਕੰਮ ਕਰਨਾ ਚਾਹੀਦਾ।
ਲੇਕਿਨ ਬੀਜੇਪੀ ਕੈਂਡੀਡੇਟ ਤੁਰੋਗੇ ਤੁਸੀਂ ਇਸ ਵੇਲੇ?
ਜੇ ਮੈਂ ਦੋਸ਼ੀ ਹਾਂ ਤਾਂ ਮੇਰੀ ਜਗ੍ਹਾ ਜੇਲ੍ਹ 'ਚ ਹੋਣੀ ਚਾਹੀਦੀ ਹੈ।
ਯਾਨੀ ਤੁਹਾਡਾ ਕਹਿਣਾ ਇਹ ਹੈ ਕਿ ਜਿਹੜੇ
ਕਲੈਰਿਟੀ ਹੋਣੀ ਚਾਹੀਦੀ ਹੈ।
ਉਮੀਦਵਾਰਾਂ ਨੂੰ ਟਿਕਟ ਮਿਲੀ ਹੈ,
ਪਾਰਦਰਸ਼ਤਾ
ਮੇਰੀ ਕਹਿਣ ਦਾ ਮਤਲਬ ਇਹ ਹੈ ਕਿ ਕਲੈਰਿਟੀ ਹੋਣੀ ਚਾਹੀਦੀ ਹੈ।
ਉਹਨਾਂ ਨੇ ਤੁਹਾਡੇ ਬਾਰੇ ਅਫਵਾਹ ਉਡਾਈ ਹੈ।
ਪਾਰਦਰਸ਼ਤਾ। ਠੀਕ ਹੈ, ਮਿਹਰਬਾਨੀ ਸਰ, ਧੰਨਵਾਦ।
ਸਰ, ਇੱਕ ਪਾਸੇ ਭਾਜਪਾ ਕਹਿ ਰਹੀ ਹੈ ਕਿ ਪਰਿਵਾਰਵਾਦ ਜਿਹੜਾ ਹੈਗਾ ਖਤਮ ਕੀਤਾ ਜਾਵੇ, ਇਹ ਪਰਿਵਾਰਵਾਦ ਨਹੀਂ ਹੈਗਾ ਜਿਹੜੀ?
ਇਹ ਵੀ ਇੱਕ ਇਸ਼ੂ ਸੀਗਾ, ਉਹਦੇ ਲਈ ਉਹ ਪਾਰਟੀ, ਇਹਦੇ ਤੇ ਜਵਾਬ ਤਾਂ ਪਾਰਟੀ ਦਾ ਹੈ।
ਸਾਹਿਬ ਮੇਰਾ
ਯਾਰ ਇਹ ਚਾਹ ਪੀ ਕੇ ਜਾਇਓ।
ਚਾਹ ਪੀ ਲਈ।
ਸਾਨੂੰ ਪਤਾ।